ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਦੱਸਦੇ ਹਾਂ ਜਿਹੜੇ ਬਾਈ ਲਾਇਸੈਂਸ ਆਪਦਾ ਹੈਵੀ ਕਰਾਉਂਦੇ ਆ ਜਾਂ heavy license renew ਕਰਾਉਂਦੇ ਆ, ਮਾਹੂਆਣੇ ਆਉਂਦੇ ਆ, ਜਿਹੜਾ ਮਲੋਟ ਕੋਲੇ ਆ ਬਾਈ। 2 ਦਿਨਾਂ ਦੀ ਕਲਾਸ ਉਹਨਾਂ ਨੂੰ ਲਾਉਣੀ ਕੰਪਲਸਰੀ ਹੁੰਦੀ ਆ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਪਹਿਲੀ ਗੱਲ ਤਾਂ ਜਿਹੜਾ ਮੇਨ ਗੇਟ ਤੇ ਫੋਟੋ ਸਟੇਟਾਂ ਵਾਲੇ ਬੈਠੇ ਆ, ਇਹਨਾਂ ਤੋਂ ਬਚ ਕੇ ਰਹੋ ਬਾਈ ਜੀ, ਬਹੁਤ ਲੁੱਟਦੇ ਆ। ਪਹਿਲੇ ਦਿਨ ਬੰਦੇ ਆਏ ਨੂੰ ਪਤਾ ਨਹੀਂ ਹੁੰਦਾ, ਐਵੇਂ ਡਰਾ ਦਿੰਦੇ ਆ, ਆਹ ਕਾਗਜ਼ ਤਿਆਰ ਕਰਦੇ ਆ, ਆਹ ਫਾਈਲ ਬਣਾ ਕੇ ਦਿੰਦੇ ਆ। ਬਾਈ ਕੁਛ ਨਹੀਂ ਚਾਹੀਦਾ ਹੁੰਦਾ, ਸਿਰਫ ਇੱਕ ਆਧਾਰ ਕਾਰਡ ਦੀ ਫੋਟੋ ਸਟੇਟ ਚਾਹੀਦੀ ਆ, ਓਰੀਜਨਲ ਲਾਇਸੈਂਸ ਚਾਹੀਦਾ ਤੁਹਾਡਾ। ਤੇ ਇੱਕ ਜਦੋਂ ਆਪਾਂ ਲਾਇਸੈਂਸ ਅਪਲਾਈ ਕਰਦੇ ਆ, ਆਪਾਂ ਨੂੰ ਲਰਨਿੰਗ ਲਾਇਸੈਂਸ ਮਿਲਦਾ ਹਨਾ, ਉਹਦੀ ਫੋਟੋ ਕਾਪੀ ਚਾਹੀਦੀ ਹੁੰਦੀ ਆ। ਤੇ ਲਿਆ ਕੇ ਤੁਸੀਂ ਆ 5 ਨੰਬਰ ਖਿੜਕੀ ਤੇ ਜਮ੍ਹਾਂ ਕਰ ਦੇਣੀ ਆ। 500 ਰੁਪਿਆ ਦੇ ਕੇ ਤੁਹਾਨੂੰ ਰਸੀਦ ਮਿਲ ਜੂਗੀ ਤੇ ਇੱਕ ਫਾਈਲ ਮਿਲ ਜੂਗੀ। ਉਹ ਫਾਈਲ 'ਚ ਆਪਦਾ ਨਾਮ ਪਤਾ ਲਿਖ ਕੇ, ਰਸੀਦ ਦਾ ਨੰਬਰ ਲਿਖ ਕੇ ਤੇ ਆ 8 ਨੰਬਰ ਖਿੜਕੀ ਤੇ ਜਮ੍ਹਾਂ ਕਰਾ ਦੇਣੀ ਆ। ਹੋਰ ਕੋਈ ਬਾਹਲੀ ਵੱਡੀ ਗੱਲ ਨਹੀਂ, ਕੋਈ ਕੁਛ ਨਹੀਂ ਬਾਈ ਜੀ। ਆਹ ਸਾਹਮਣੇ ਗੱਡੀਆਂ ਗੁੱਡੀਆਂ ਜਿਹੀਆਂ ਖੜੀਆਂ, ਪਰ ਇਹ ਆਪਣੇ ਤੋਂ ਚਲਵਾ ਕੇ ਨਹੀਂ ਦੇਖਦੇਗੇ। ਤੇ ਆਹ ਬਾਈ ਬਿਲਡਿੰਗ ਆ, ਉਹਦੇ ਸਾਹਮਣੇ ਜਮਾਂ ਉੱਤੇ 19 ਨੰਬਰ ਕਮਰੇ 'ਚ ਕਲਾਸ ਲੱਗਦੀ ਆ। ਤੇ 10 ਵਜੇ ਤੋਂ ਲੈ ਕੇ 3 ਵਜੇ ਤੱਕ ਕਲਾਸ ਲੱਗਦੀ ਆ। ਸਰ ਬਹੁਤ ਵਧੀਆ ਪੜ੍ਹਾਉਂਦੇ ਆ ਹਨਾ, ਸਿਗਨਲ ਸੁਗਨਲ ਬਾਰੇ ਦੱਸਦੇ ਆ, ਦੋਵੇਂ ਦਿਨ ਆਹੀ ਕੁਛ ਹੁੰਦਾ। ਤੇ ਆਹ ਆ ਗਿਆ ਹੋਸਟਲ ਬਾਈ। ਜੇ ਤੁਸੀਂ ਰਾਤ ਨੂੰ ਇੱਥੇ ਰੁਕਣਾ ਤਾਂ ਬੈੱਡ ਬੁੱਡ ਠੀਕ ਮਿਲ ਜਾਂਦੇ ਆ, ਗੱਦੇ ਵਧੀਆ ਮਿਲ ਜਾਂਦੇ ਆ, ਸਿਰਹਾਣੇ ਮਿਲ ਜਾਂਦੇ ਆ, ਪਰ ਚਾਦਰਾਂ ਚੁਦਰਾਂ ਆਪਦੀਆਂ ਲੈ ਕੇ ਆਓ। ਪੱਖੇ ਲੱਗੇ ਆ, ਏਸੀ ਕੂਲਰ ਦਾ ਕੋਈ ਇੰਤਜ਼ਾਮ ਨਹੀਂ। ਲੈਟਰਿੰਗ ਬਾਥਰੂਮ ਦਾ ਬਹੁਤ ਬੁਰਾ ਹਾਲ ਆ ਬਾਈ ਜੀ, ਤੇ ਤਾਂ ਹੀ ਲੋਕ ਇੱਥੇ ਘੱਟ ਰੁਕਦੇ ਆ। ਤੇ ਜਿਹੜੇ ਸਾਹਮਣੇ ਫੋਟੋ ਸਟੇਟਾਂ ਵਾਲੇ ਬੈਠੇ ਆ ਨਾ ਗੇਟ ਦੇ, ਉਹਨਾਂ ਨੇ ਆਪਦੇ ਘਰੇ ਕਮਰੇ ਬਣਾ ਰੱਖੇ, ਏਸੀ ਲਾ ਰੱਖੇ ਆ, 100-100, 150-150 ਰੁਪਈਆ ਲੈਂਦੇ ਆ ਬਾਈ, ਉਹ ਉੱਥੇ ਰੋਕ ਲੈਂਦੇ ਆ। ਤੇ ਹੋਸਟਲ ਦੇ ਸਾਹਮਣੇ ਕੰਟੀਨ ਆ, ਕੰਟੀਨ ਬਹੁਤ ਸਾਫ਼ ਸੁਥਰੀ ਆ, ਆਂਟੀ ਦੀ ਕੰਟੀਨ ਆ ਤੇ ਵਧੀਆ ਹਨਾ ਖਾਣਾ ਪੀਣਾ ਮਿਲਦਾ। 70 ਰੁਪਈਏ ਦੀ ਤੁਹਾਨੂੰ ਫੁੱਲ ਪਲੇਟ ਮਿਲ ਜਾਂਦੀ ਹੈ, ਮਟਰ ਪਨੀਰ ਦੀ ਸਬਜ਼ੀ ਮਿਲ ਜਾਂਦੀ ਹੈ, ਵਧੀਆ ਚਾਹ ਮਿਲਦੀ ਹੈ, ਜਿੰਨੀਆਂ ਮਰਜ਼ੀ ਰੋਟੀਆਂ ਖਾਓ, ਇੱਕ ਵਾਰੀ 70 ਰੁਪਈਏ ਦੇਣੇ ਆ ਬਾਈ। ਕੈਂਪਸ ਖੁੱਲ੍ਹਾ ਡੁੱਲ੍ਹਾ ਵਧੀਆ ਹਨਾ, 2 ਦਿਨ ਲੱਗਦੇ ਆ ਤੇ ਰਾਤ ਰੁਕਣਾ ਪੈਂਦਾ ਜਿਹੜਾ ਬੰਦਾ ਦੂਰੋਂ ਆਉਂਦਾ। ਤੇ ਬਸ ਆਪਦਾ ਜਾਂ ਤਾਂ ਹੋਸਟਲ 'ਚ ਰੁਕ ਜਾਓ ਜਾਂ ਬਾਹਰ ਜਿਹੜੇ ਫੋਟੋ ਸਟੇਟਾਂ ਵਾਲੇ ਬੈਠੇ ਆ ਉਹ ਆਪਦੇ ਘਰਾਂ 'ਚ ਰੋਕ ਲੈਂਦੇ ਆ ਹਨਾ ਬੰਦੇ ਨੂੰ। ਤੇ ਬਾਕੀ ਮਾਹੌਲ ਵਧੀਆ। ਦੂਜੇ ਦਿਨ ਤੁਹਾਨੂੰ ਹੈਂਡ ਟੂ ਹੈਂਡ ਜਾਂਦਿਆਂ ਨੂੰ ਸਰਟੀਫਿਕੇਟ ਦੇ ਦਿੰਦੇ ਆ ਨਾਲ ਦੀ ਨਾਲ। ਸਤਿ ਸ਼੍ਰੀ ਅਕਾਲ ਜੀ।